ਭਗਵੰਤ ਮਾਨ ਸਰਕਾਰ ਹੁਣ ਕੌਮੀ ਇਨਸਾਫ਼ ਮੋਰਚੇ ਦੇ ਉੱਤੇ ਕਾਰਵਾਈ ਕਰਨ ਜਾ ਰਹੀ ਹੈ। ਹੁਣ ਕੌਮੀ ਇਨਸਾਫ਼ ਮੋਰਚੇ ਨੂੰ ਚੁੱਕਿਆ ਜਾਣਾ, ਇਸ ਦੀਆਂ ਤਿਆਰੀਆਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਕੀ ਹੈ ਪੂਰਾ ਮਾਜਰਾ, ਤੁਹਾਨੂੰ ਖਬਰ ਦੱਸਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਪੰਜਾਬ ਦੇ ਵਿੱਚ ਇੰਨੀ ਦਿਨੀ ਪੁਲਿਸ ਰਾਜ ਸਥਾਪਿਤ ਹੁੰਦਾ ਹੋਇਆ ਨਜ਼ਰ ਆ ਰਿਹਾ। ਕੋਈ ਆਪਣੀ ਗੱਲ ਲਈ, ਆਪਣੀਆਂ ਮੰਗਾਂ ਲਈ ਆਵਾਜ਼ ਚੁੱਕਦਾ ਹੈ, ਚੁੱਕ ਕੇ ਥਾਣੇ ਸੁੱਟ ਦਿਓ, ਗ੍ਰਿਫਤਾਰ ਕਰ ਲਓ, ਡਾਂਗਾ ਵਰ੍ਹਾ ਦਿਓ, ਇਹ ਕੰਮ ਚੱਲ ਰਿਹਾ। ਲੱਗਦਾ ਇੰਜ ਹੈ ਕਿ 1992-91 ਵਾਲਾ ਦੌਰ ਕਿਤੇ ਵਾਪਸ ਤਾਂ ਨਹੀਂ ਆ ਰਿਹਾ, ਕਿਤੇ ਉਹ ਪੁੱਠੇ ਪੈਰੀ ਮੁੜ ਤਾਂ ਨਹੀਂ ਰਿਹਾ। ਚੰਡੀਗੜ੍ਹ ਦੇ ਵਿੱਚ ਹੋਏ ਫੈਸਲੇ ਤੇ ਉਹਨਾਂ ਤੋਂ ਬਾਅਦ ਕੇਜਰੀਵਾਲ ਦੇ ਇਸ਼ਾਰੇ ਦੇ ਉੱਤੇ ਲੁਧਿਆਣਾ ਪੱਛਮੀ ਦੀ ਚੋਣ ਜਿੱਤਣ ਲਈ ਖਨੌਰੀ ਤੇ ਸ਼ੰਭੂ ਬਾਰਡਰ ਤੋਂ ਜਿਹੜਾ ਉਹ ਕਿਸਾਨਾਂ ਦੇ ਮੋਰਚਿਆਂ ਨੂੰ ਚੁੱਕਿਆ ਗਿਆ, ਜ਼ਬਰੀ ਚੁੱਕਿਆ ਗਿਆ। ਉਸ ਤੋਂ ਬਾਅਦ ਹੁਣ ਬੰਦੀ ਸਿੰਘਾਂ ਦੀ ਰਿਹਾਈ ਲਈ ਮੋਹਾਲੀ 'ਚ ਚੱਲ ਰਹੇ ਕੌਮੀ ਇਨਸਾਫ਼ ਮੋਰਚੇ ਨੂੰ ਚੁੱਕਣ ਦੀ ਤਿਆਰੀ ਦੇ ਵਿੱਚ ਪੰਜਾਬ ਸਰਕਾਰ ਲੱਗ ਗਈ ਹੈ। ਇੱਕ ਅੱਧੇ ਦਿਨ 'ਚ ਕਾਰਵਾਈ ਹੋਣ ਦੀ ਉਮੀਦ ਹੈ। ਖਨੌਰੀ ਤੇ ਸ਼ੰਭੂ ਤੋਂ ਬਾਅਦ ਹੁਣ ਬੰਦੀ ਸਿੱਖਾਂ ਦੀ ਰਿਹਾਈ ਲਈ ਮੋਹਾਲੀ ਚੰਡੀਗੜ੍ਹ ਹੱਦ ਤੇ ਪਿਛਲੇ 1.5 ਸਾਲ ਤੋਂ ਧਰਨਾ ਦੇ ਰਹੇ ਕੌਮੀ ਇਨਸਾਫ਼ ਮੋਰਚੇ ਤੋਂ ਸੜਕਾਂ ਖਾਲੀ ਕਰਵਾਉਣ ਦੀ ਤਿਆਰੀ ਕੀਤੀ ਜਾ ਰਹੀ ਹੈ। ਕੌਮੀ ਇਨਸਾਫ਼ ਮੋਰਚੇ ਦੇ ਪ੍ਰਦਰਸ਼ਨਕਾਰੀ ਮੋਹਾਲੀ ਵਿੱਚ YPS ਚੌਂਕ ਨੇੜੇ ਪਿਛਲੇ 1.5 ਸਾਲ ਤੋਂ ਪੱਕਾ ਧਰਨਾ ਲਗਾ ਕੇ ਬੈਠੇ ਨੇ। ਇਸ ਨਾਲ ਆਮ ਲੋਕਾਂ ਨੂੰ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਇਹ ਮਾਮਲਾ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵਿੱਚ ਵੀ ਪਹੁੰਚ ਚੁੱਕਾ ਹੈ। ਪੰਜਾਬ ਅਤੇ ਹਰਿਆਣਾ ਉੱਚ ਅਦਾਲਤ ਨੇ ਇਸ ਮਾਮਲੇ ਵਿੱਚ ਪੰਜਾਬ ਅਤੇ ਚੰਡੀਗੜ੍ਹ ਪੁਲਿਸ ਨੂੰ ਸਖਤ ਚੇਤਾਵਨੀ ਦਿੰਦਿਆਂ YPS ਚੌਂਕ ਨੇੜੇ ਵੱਡੀ ਗਿਣਤੀ ਵਿੱਚ ਸੜਕ ਜਾਮ ਕਰਕੇ ਬੈਠੇ ਪ੍ਰਦਰਸ਼ਨਕਾਰੀਆਂ ਨੂੰ ਹਟਾਉਣ ਲਈ ਕਿਹਾ ਸੀ, ਪਰ ਇਸ ਦੇ ਬਾਵਜੂਦ ਧਰਨਾ ਨਹੀਂ ਹਟਾਇਆ ਜਾ ਸਕਿਆ। ਹਾਲਾਂਕਿ ਲੋਕਾਂ ਦੇ ਆਉਣ ਜਾਣ ਲਈ ਰਸਤਾ ਕੱਢਿਆ ਜਾ ਚੁੱਕਿਆ ਹੈ, ਪਰ ਫਿਰ ਵੀ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ। ਕੌਮੀ ਇਨਸਾਫ਼ ਮੋਰਚੇ ਅਤੇ ਚੰਡੀਗੜ੍ਹ ਪੁਲਿਸ ਵਿਚਕਾਰ ਦੋ ਵਾਰ ਖੂਨੀ ਝੜਪ ਵੀ ਹੋ ਚੁੱਕੀ ਹੈ। ਪਿਛਲੀ 8 ਫਰਵਰੀ ਵੀ ਨੂੰ ਸੈਕਟਰ 52 53 ਸਥਿਤ ਮੋਹਾਲੀ ਚੰਡੀਗੜ੍ਹ ਹੱਦ ਤੇ ਚੰਡੀਗੜ੍ਹ ਪੁਲਿਸ ਅਤੇ ਪ੍ਰਦਰਸ਼ਨਕਾਰੀਆਂ ਵਿਚਕਾਰ ਝੜਪ ਹੋਈ ਸੀ। ਇਸ ਵਿੱਚ 26 ਪੁਲਿਸ ਕਰਮੀ ਜ਼ਖਮੀ ਹੋਏ ਸੀ। ਪ੍ਰਦਰਸ਼ਨਕਾਰੀਆਂ ਨੇ ਪੁਲਿਸ ਦੀਆਂ ਗੱਡੀਆਂ ਨੂੰ ਵੀ ਤੋੜਿਆ ਸੀ। ਇਸ ਤੋਂ ਬਾਅਦ ਚੰਡੀਗੜ੍ਹ ਪੁਲਿਸ ਦੇ ਜਵਾਨਾਂ ਦਾ ਹਸਪਤਾਲ ਵਿੱਚ ਇਲਾਜ ਕਰਵਾਇਆ ਗਿਆ। ਉੱਥੇ ਹੀ ਕੁਝ ਪ੍ਰਦਰਸ਼ਨਕਾਰੀਆਂ ਤੇ ਅਪਰਾਧਿਕ ਮਾਮਲੇ ਵੀ ਦਰਜ ਕੀਤੇ ਗਏ, ਪਰ ਤਸਵੀਰਾਂ ਜਾਰੀ ਕੀਤੇ ਜਾਣ ਤੋਂ ਬਾਅਦ ਵੀ ਹੁਣ ਤੱਕ ਉਹਨਾਂ ਨੂੰ ਗ੍ਰਿਫਤਾਰ ਨਹੀਂ ਕੀਤਾ ਜਾ ਸਕਿਆ। ਝੜਪ ਤੋਂ ਬਾਅਦ ਪੁਲਿਸ ਦੇ ਜਵਾਨ ਤੈਨਾਤ ਕਰ ਦਿੱਤੇ ਗਏ ਨੇ। ਹੁਣ ਇਹ ਜਿਹੜਾ ਮੋਰਚਾ, ਇਸ ਨੂੰ ਚੁੱਕਣ ਦੀਆਂ ਤਿਆਰੀਆਂ ਵੀ ਨੇ ਤੇ ਜੇਕਰ ਇਹ ਮੋਰਚਾ ਚੁੱਕਿਆ ਜਾਂਦਾ ਤਾਂ ਇਸ ਦੇ ਸਿਆਸੀ ਅਰਥ ਕੀ ਨਿਕਲਣਗੇ, ਇਹ ਵੇਖਣ ਵਾਲੀ ਗੱਲ ਹੋਵੇਗੀ। ਬੰਦੀ ਸਿੰਘਾਂ ਦੀ ਲੜਾਈ ਕਾਫੀ ਲੰਬੇ ਸਿਰ ਤੋਂ ਚੱਲ ਰਹੀ ਹੈ। ਜਿਹੜੇ ਸਿੰਘ ਘੱਟੋ ਘੱਟ ਜਿਨ੍ਹਾਂ ਦੀਆਂ ਸਜ਼ਾਵਾਂ ਖਤਮ ਹੋ ਚੁੱਕੀਆਂ ਨੇ, ਜਿਨ੍ਹਾਂ ਨੇ ਆਪਣੀ ਕਹਿ ਲਈਏ ਕਿ ਅੱਧੇ ਤੋਂ ਵੱਧ ਜ਼ਿੰਦਗੀ ਜਿਹੜੀ ਹੈ ਜਵਾਨੀ 'ਚ ਗਏ ਸੀ, ਅੱਜ ਉਹ ਬੁਢਾਪੇ 'ਚ ਨੇ, ਉਹਨਾਂ ਦੀ ਉਹ ਜ਼ਿੰਦਗੀ ਜਿਹੜੀ ਲਗਭਗ ਲੰਘ ਚੁੱਕੀ ਆ, ਉਮਰ ਕੈਦ ਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਛੱਡਿਆ ਜਾਣਾ ਚਾਹੀਦਾ। ਜੇਕਰ ਹੁਣ ਇਹ ਕੋਈ ਜਾਇਜ਼ ਮੰਗ ਮੰਗਦਾ ਉੱਥੇ ਬੈਠਾ ਤਾਂ ਸਰਕਾਰ ਨੂੰ ਚਾਹੀਦਾ ਸੀ, ਪਹਿਲੀ ਗੱਲ ਤਾਂ ਹੁਣ ਪੰਜਾਬੀ ਚੰਡੀਗੜ੍ਹ ਨੂੰ ਆਪਣੀ ਰਾਜਧਾਨੀ ਨਾ ਹੀ ਕਿਹਾ ਕਰਨ ਤਾਂ ਸਗੋਂ ਚੰਗੀ ਗੱਲ ਹੈ, ਕਿਉਂਕਿ ਜੋ ਹਿਸਾਬ ਹੈ, ਨਾ ਤਾਂ ਪੰਜਾਬੀ ਉੱਥੇ ਆਪਣੀ ਮੰਗ ਮੰਗਣ ਲਈ ਜਾ ਸਕਦੇ ਨੇ। ਪੰਜਾਬ ਸਰਕਾਰ ਬੜੇ ਕੰਫਰਟ ਜ਼ੋਨ ਦੇ ਵਿੱਚ ਆ, ਉੱਥੇ ਬੈਠ ਕੇ ਨਾ ਕੋਈ ਪ੍ਰਦਰਸ਼ਨ ਕਰਨ ਜਾ ਸਕਦਾ, ਨਾ ਕੋਈ ਧਰਨਾ ਦੇਣ ਜਾ ਸਕਦਾ ਹੈ। ਬੜਾ ਕਹਿ ਲਈਏ ਕਿ ਚਤਰਾਈ ਹੈ ਇੱਕ ਤਰ੍ਹਾਂ ਦੀ।
ਤੁਸੀਂ ਸੁਣਿਆ ਹੋਵੇਗਾ ਕਦੀ ਮੁੱਖ ਮੰਤਰੀ ਨੇ ਕਿਹਾ ਹੋਵੇ ਵੀ ਚੰਡੀਗੜ੍ਹ ਸਾਨੂੰ ਦੇ ਦਿਓ, ਸਾਡੀ ਪੰਜਾਬ ਦਾ ਹੱਕ ਬਣਦਾ ਹੈ, ਤਾਂ ਤੁਸੀਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ ਕਿ ਮੁੱਖ ਮੰਤਰੀ ਇਸ ਸਮੇਂ ਕਿਸ ਖੇਡ ਦੇ ਅੰਦਰ ਖੇਡਦੇ ਹੋਏ ਨਜ਼ਰ ਆਉਂਦੇ ਨੇ। ਜੇਕਰ ਕੌਮੀ ਇਨਸਾਫ਼ ਮੋਰਚਾ ਚੁੱਕਿਆ ਜਾਂਦਾ ਤਾਂ ਕੀ ਸਿੱਖ ਸੈਂਟੀਮੈਂਟ ਦੇ ਅੰਦਰ, ਸਿੱਖਾਂ ਦੇ ਅੰਦਰ ਇਸ ਦਾ ਕਿਸ ਤਰ੍ਹਾਂ ਦਾ ਪ੍ਰਭਾਵ ਹੋਵੇਗਾ, ਇਹ ਇੱਕ ਅਹਿਮ ਗੱਲ ਹੋ ਸਕਦੀ ਹੈ। ਪਰ ਜੋ ਖਬਰਾਂ ਨਿਕਲ ਕੇ ਆ ਰਹੀਆਂ ਨੇ, ਮੀਡੀਆ ਰਿਪੋਰਟਾਂ ਨੇ, ਉਹਨਾਂ ਦੇ ਹਿਸਾਬ ਦੇ ਨਾਲ ਇਹ ਮੋਰਚਾ ਚੁੱਕਣ ਦੀ ਤਿਆਰੀ ਆਰੰਭ ਦਿੱਤੀ ਗਈ ਹੈ।